ਪੰਜਾਬ ਵਿੱਚ ਆਏ ਖੜਾ ਤੋਂ ਬਾਅਦ ਘਰਾਂ ਤੋਂ ਬੇਕਾਰ ਹੋਏ ਲੋਕਾਂ ਦੀ ਮਦਦ ਲਈ ਅਕਾਲੀ ਦਲ ਦੀ ਕੋਸ਼ਿਸ਼ ਪ੍ਰદાન ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਮੁਖਸਰ ਸਾਹਿਬ ਤੋਂ 100 ਟਰੱਕ ਫੀਡ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਕੀਤੀ ਰਵਾਨਾ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ 1 ਲੱਖ ਏਕੜ ਫਸਲ ਲਈ ਅਕਾਲੀ ਦਲ ਅਤੇ 1 ਲੱਖ ਏਕੜ ਫਸਲ ਲਈ SGPCC ਵੱਲੋਂ ਦਿੱਤਾ ਜਾਵੇਗਾ ਬੀਚ ਸੁਖਬੀਰ ਸਿੰਘ ਬਾਦਲ ਨੇ ਗਰਭ ਪਲਵਾਰਾ ਲੋਕਾਨਕ ਦੇਣ ਦਾ ਵੀ ਐਲਾਨ ਕੀਤਾ ਸੁਖਦੀਪ ਸਿੰਘ ਬਾਦਲ ਨੇ ਇਸ ਗੱਲ ਦਾ ਇਤਰਾਜ਼ ਪ੍ਰਗਟਾਇਆ ਕਿ ਦੁਨੀਆ ਭਰ ਵਿੱਚ ਕਿਸੇ ਵੀ ਖਿੱਤੇ ਫਿਰਕੇ ਮਜਬ ਤੇ ਜਦੋਂ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਸਭ ਤੋਂ ਮੂਰੇ ਖੜਦੇ ਹਨ ਪਰ ਇਸ ਦੇ ਬਾਵਜੂਦ ਵੀ ਤੁਸੀਂ ਮੁਸੀਬਤ ਇਸ ਘੜੀ ਵਿੱਚ ਪੰਜਾਬ ਨਾਲ ਕੋਈ ਵੀ ਨਹੀਂ ਖੜਿਆ ਸਗੋ ਪੰਜਾਬੀਆਂ ਨੇ ਹੀ ਪੰਜਾਬੀਆਂ ਦਾ ਹੱਥ ਫੜਿਆ ਜਿਸ ਤੇ ਉਹਨਾਂ ਨੂੰ ਵੱਡਾ ਮਾਰ ਹੈ ਵਿੱਚ ਮੱਛਰ ਮਾਰਨ ਵਾਲੀ ਉਹ ਸਾਰੀ ਸਪਰੇ ਪੂਰੇ ਪਿੰਡ ਚ ਲਗਾਤਾਰ ਇੱਕ ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸ ਕੀ ਕੀਤੀ ਜਾਊਗੀ ਪਲਾ ਦੋ ਤੰਦਾਂ ਤੋਂ ਸ਼ੁਰੂ ਹੋ ਜੂਗੀ ਜਿਹੜੀ ਕਵਿੰਗ ਦੀ ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ ਸਵਾ 100 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ 'ਚ ਕੈਂਪ ਲਾਉਂਗੇ 1 ਮਹੀਨਾ ਪੂਰਾ ਕਿਉਂਕਿ ਹੁਣ ਪਾਣੀ ਜੋ ਥੱਲੇ ਚਲਾ ਗਿਆ ਅਸਲੀ ਸੇਵਾ ਹੁਣ ਸ਼ੁਰੂ ਹੋਣੀ ਹੈ ਕਿਉਂਕਿ ਉਦੋਂ ਤਾਂ ਨੁਕਸਾਨ ਹੋ ਗਿਆ ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਆਇਆ ਦੇਖੋ ਪੰਜਾਬੀ ਸਾਜ ਜੀ ਤੁਸੀਂ ਹਿੰਦੁਸਤਾਨ 'ਚ ਜਿੱਥੇ ਕਿਸੇ ਮੁਸ਼ਕਲ ਆਉਂਦੀ ਨਾ ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ ਹੁਣ ਰਾਜਪੁਰ ਗੁਜਰਾਤ ਵਿੱਚ ਪਹੁੰਚਾ ਲਿਆ ਸੀ ਆਪਣੇ ਲੋਕ ਇੱਥੋਂ ਉੱਥੋਂ ਲੰਗਰ ਲੈ ਕੇ ਗਏ ਘਰ ਬਣਾਉਣ ਵਾਸਤੇ ਸੇਵਾ ਦਿੱਤੀ ਸਾਰੇ ਕਿਤੇ ਗਏ। ਤਾਮਿਲ ਨਾਲ ਸੁਨਾਮੀ ਆਈ ਆਪਣੇ ਇੱਥੋਂ ਗਏ ਲੋਕ। ਜਿਹੜਾ ਸਾਡੇ ਦੇ ਆਪਣੇ ਮਿੱਤਰਤਾ ਪਈ ਹੈ ਕੋਈ ਨਹੀਂ ਖੜਾ ਤੁਹਾਡੇ ਨਾਲ। ਕਿਸੇ ਦੇਸ਼ ਦੀਦਾ ਸੈਂਟਰ ਸਿੱਕਾ ਨਾ ਸੂਬਾ ਸਰਕਾਰ ਨਾ ਕਿਸੇ ਸੂਬੇ ਦੀ ਸਰਕਾਰ। ਨਾ ਕੋਈ ਸੂਬਾ ਕਿਸੇ ਹੋਰ ਸੂਬੇ ਦੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ ਤੇ ਆਪਾਂ ਹਰ ਵਾਸਤੇ ਖੜੇ। ਆ ਫੜਾ ਆ ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਾਂ ਨੂੰ ਆ ਦੇਖੋ ਆ ਆਪਣੀ ਦਾ ਬਟਾ ਦੇ ਤੇ ਮੈਂ ਧੰਨਵਾਦ ਕਰਦਾ ਆਪਣੀ ਕੌਮ ਤੇ ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ ਸਾਰੇ ਆਪਣੇ ਕੋਈ ਕარგ ਲੈ ਕੇ ਜਾ ਰਿਆ ਸੀ ਕੋਈ ਰਾਸ਼ਨ ਲੈ ਕੇ ਜਾ ਰਿਆ ਸੀ ਆਪਾਂ ਆਪ ਮਹਾਰਾਜ ਵਾਲੀਆਂ ਤੇ ਉੱਥੇ ਗਏ ਆ ਮੈਂ ਤੁਹਾਡਾ ਧੰਨਵਾਦ ਕਰਦਾ ਆ ਸਪਿਰਿਟ ਆ ਆਪਾਂ ਆਪਣੇ ਪੈਰਾਂ ਦੇ ਹਨ ਲੋਡ ਵੀ ਨਹੀਂ ਆਪਣੇ ਆਪਾਂ ਇੰਨੇ ਤਗੜੇ ਆ ਆਪ ਆਪਣੇ ਪੈਰਾਂ ਦੇ ਖਰੇ ਆਪ ਹੀ ਹੋਣਾ ਤੇ ਭਾਵੇਂ ਜੋ ਪਰਜੀ ਹੋ ਜੇ ਤੁਸੀਂ ਦੇਖ ਲਓ ਮੈਂ ਇੱਕ ਗੱਲ ਕਰ ਰਿਹਾ ਸੀ ਹਰਿਆਣਾ ਵਾਲੇ ਰੋਜ਼ ਰੋੜਾ ਪਾਉਂਦੇ ਪਾਣੀ ਸਾਨੂੰ ਦਿਓ ਪਾਣੀ ਸਾਡਾ ਲੈ ਗੇ ਰਸਤਾ ਨਾਲੇ ਅੱਧਾ ਪਾਣੀ ਲੈ ਗੇ ਜਦੋਂ ਪਾਣੀ ਨਾਲ ਤਬਾਹੀ ਹੋਈ 1 ਰੁਪਏ ਦੀ ਮਦਦ ਨਹੀਂ ਕੀਤੀ ਲੈਣ ਵਾਸਤੇ ਸੱਤ ਕੋਣ ਵਾਸਤੇ ਆਪਣਾ ਧਿਆਨ ਦੇ ਤਿਆਰ ਹੈ ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਨਹੀਂ ਦਿੱਤਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਆਪਣੇ ਆਪ ਹੀ ਝੜਾ ਹੁਣਾ ਪੈਣਾ ਹੈ ਆਪਣੇ ਆਪ ਹੀ ਝੜਾ ਹੁਣਾ ਪੈਣਾ ਹੈ ਆ ਦਿੱਲੀ ਆਂ ਆਂ ਪਾਰਟੀਆਂ ਸਾਰੀਆਂ ਇੱਥੇ ਲੁੱਟਣ ਵਾਸਤੇ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਨਹੀਂ ਤੋ ਐਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ ਤੁਸੀਂ ਅੱਜ ਮੁਕਸਰ ਜ਼ਿਲ੍ਹੇ ਤਰਫੋਂ ਹਾਪਸ ਇੱਥੋਂ ਆਪਾਂ ਸੌ ਟ੍ਰੱਕ ਦੇਖੋ ਭਰਿਆ ਪੈ ਡੱਟੇ ਟ੍ਰੱਕ ਹੈ ਆਪਾਂ ਹੁਣ ਜਿਹੜੇ ਯੂਥ ਮੁੰਡੇ ਲੈ ਡਿਊਟੀ ਲਈ ਆ ਸਾਰੇ ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰਿਬਿਊਸ਼ਨ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬੀਆਂ ਦੀ ਡਿਊਟੀ ਬੰਦੀ ਹੈ। ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸ ਨੇ ਬਾਹਰ ਤੋਂ ਕਿਸ ਨੇ ਮਦਦ ਕੀਤੀ ਨਹੀਂ। ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਈ ਮੱਚ ਗਈ ਆ ਹੜਾਂ ਕਰਕੇ। ਸੋ ਮੈਂ ਤਾਂ ਸਾਰੀਆਂ ਪੋਲਿਟਿਕਲ ਪਾਰਟੀਆਂ ਨੂੰ ਮੈਂ ਸਾਰੀ ਸੰਸਥਾ ਨੂੰ ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਕੋਈ ਨਾ ਕੋਸ਼ ਆਪਣਾ ਯੋਗਦਾਨ ਜਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ ਆਪਾਂ ਆਪਸੀ ਮਦਦ ਕਰਕੇ ਆਪਾਂ ਆਪ ਨੂੰ ਖੜਨਾ ਚਾਹੀਦਾ ਕਿਉਂਕਿ ਬਾਹਰਲੇ ਲੋਕਾਂ ਨੇ ਤਾਂ ਆਪਣਾ ਭੁੱਲ ਗਏ ਸਾਰੇ ਤੁਸੀਂ ਬਾਹਰਲਾਂ ਦਾ ਜ਼ਿਕਰ ਕੀਤਾ ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਮੈਂ ਕੱਲਾ ਸਾਥ ਨਹੀਂ ਦਿੱਤਾ ਨਾ ਕੇਂਦਰ ਨੇ ਸਾਥ ਦਿੱਤਾ ਹੈ ਨਾ ਕਿਸੇ ਹੋਰ ਸੂਬੇ ਦੇ ਸਰਕਾਰ ਨੇ ਦਿੱਤਾ ਹੈ ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਹੈ ਆਪਣੇ ਪੰਜਾਬੀ ਜਿਹੜਾ ਗੁਜਰਾਤ ਵਿੱਚ ਉਹ ਘੁਮਾਇਆ ਸੀ ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ ਸਭ ਤੋਂ ਵੱਧ ਆਪਾਂ ਜਾਣਦੇ ਆ ਅੱਜ ਆਪਣੇ ਉੱਤੇ ਪਿਫਤਾ ਪਈ ਹੈ ਪਰ ਦੁੱਖ ਕਹਿਣਾ ਕਹਿਣਾ ਪੈਂਦਾ ਕੋਈ ਨਹੀਂ ਖੜਾ ਅਸਮੇਵਾਰੀ ਸਰਕਾਰ ਕਾਰ ਨਹੀਂ ਲੱਗਦੀ ਸਰਕਾਰ ਅੱਜ ਫੋਕਸ ਇੱਕੋ ਜਿਹਾ ਹੈ ਠੀਕ ਹੈ ਇਹ ਠੀਕ ਹੈ ਆਨੰਦ ਨੂੰ ਮਗਰ ਮਗਰੋ ਬਖਲਾ ਸਰ ਜੀ ਕਿਹਾ ਸੀ ਪੈਸੋ ਸ਼ੋਰ ਕਰਦੇ